ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅੱਜ ਦਿਨ ਹੈਗਾ ਜੀ ਸ਼ੁੱਕਰਵਾਰ ਦਾ। ਬੱਚੇ ਮੇਰੇ ਸਕੂਲ ਚਲੇ ਗਏ ਸੀਗੇ, ਸਹਿਜ ਦੇ ਪਾਪਾ ਗਏ ਸੀਗੇ ਪੀਜੀਆਈ ਜੋਤੀ ਨੂੰ ਲੈ ਕੇ, ਉਹਨਾਂ ਨੇ ਜਾਣਾ ਸੀਗਾ ਮੈਡੀਸਨ ਲੈ ਲੈਣ ਵਾਸਤੇ। ਅਤੇ ਸਹਿਜ ਦੇ ਪਾਪਾ ਅੱਜ ਮਾਰਨਿੰਗ ਜਲਦੀ ਚਲੇ ਗਏ ਸੀਗੇ, ਛੇ ਸਾਢੇ ਕੁ ਛੇ ਵਜੇ ਮੈਨੂੰ ਲੱਗਦਾ ਹੈ ਨਾ। ਉਸ ਤੋਂ ਬਾਅਦ ਫਿਰ ਮੇਰੇ ਬੱਚੇ ਗਏ ਸੀਗੇ ਸਕੂਲ। ਬਾਕੀ ਜੀ ਇੱਥੇ ਆਪਾਂ ਸਾਰੇ ਕੰਮ ਕਿਚਨ ਦੇ ਨਿਬੇੜ ਲਏ ਸੀਗੇ ਅਤੇ ਅੱਜ ਮੇਰੀ ਤਬੀਅਤ ਖਰਾਬ ਸੀਗੀ ਬਹੁਤ ਜ਼ਿਆਦਾ, ਮਤਲਬ ਕਿ ਮੈਂ ਰਾਤ ਸਾਰੀ ਰਾਤ ਸੁੱਤੀ ਨਹੀਂ ਹੈਗੀ, ਬਾਡੀ ਪੇਨ ਬਹੁਤ ਜ਼ਿਆਦਾ ਹੋ ਰਹੀ ਸੀਗੀ। ਅਤੇ ਮੈਂ ਵੀ ਮੈਡੀਸਨ ਲੈਣ ਜਾਣਾ ਸੀਗਾ। ਮੈਂ ਕਿਹਾ ਚਲੋ ਜਦੋਂ ਸਹਿਜ ਦੇ ਪਾਪਾ ਆਉਣਗੇ ਨਾ, ਫਿਰ ਉਹ ਦਵਾ ਲਿਆਉਣਗੇ ਮੈਨੂੰ। ਅਤੇ ਮੈਂ ਆਪਣਾ ਹੌਲੀ ਹੌਲੀ ਕੰਮ ਲੱਗ ਗਈ ਸੀਗੀ ਕਰਨ, ਬਟ ਮੈਂ ਰੈਸਟ ਲੈ ਲੈ ਕੇ ਕੰਮ ਕਰ ਰਹੀ ਸੀਗੀ, ਮੇਰੇ ਤੋਂ ਜ਼ਿਆਦਾ ਕੰਮ ਨਹੀਂ ਸੀਗਾ ਹੋ ਰਿਹਾ। ਅਤੇ ਇੱਥੇ ਨਾ ਕੁਸ਼ਨਸ ਕਵਰ ਧੋਏ ਹੋਏ ਸੀਗੇ ਪਰਸੋਂ ਦੇ, ਫਿਰ ਮੈਂ ਇਹ ਪਾਉਣੇ ਸੀਗੇ। ਮੈਂ ਕਿਹਾ ਚਲੋ ਕਵਰ ਪਾ ਦਿੰਦੀ ਹਾਂ ਬੈਠੀ ਬੈਠੀ, ਵੀ ਥੋੜ੍ਹੇ ਥੋੜ੍ਹੇ ਕੰਮ ਜਿੰਨੇ ਕੁ ਹੁੰਦੇ ਨੇ ਉਨੇ ਕੁ ਕਰ ਲਾਂ ਹੈ ਨਾ। ਪਰ ਮੈਂ ਜ਼ਿਆਦਾ ਕੰਮ ਨਹੀਂ ਸੀਗੇ ਕੀਤੇ, ਐਕਸਟਰਾ ਕੰਮ, ਬਸ ਜਿੰਨੇ ਕੁ ਆਪਣੇ ਘਰ ਨੂੰ ਲੋੜ ਹੁੰਦੀ ਆ ਕੰਮ ਦੀ, ਸਿਰਫ ਉਨੇ ਕੁ ਕੰਮ ਕੀਤੇ ਸੀ, ਕਿਉਂਕਿ ਮੇਰੇ 'ਚ ਹਿੰਮਤ ਨਹੀਂ ਸੀਗੀ, ਮੈਨੂੰ ਚੱਕਰ ਬਹੁਤ ਆ ਰਹੇ ਸੀਗੇ ਤਾਂ ਕਰਕੇ। ਬਾਕੀ ਜਿਹੜੇ ਮੇਰੇ ਚੈਨਲ 'ਤੇ ਪਲੀਜ਼ ਨਿਊ ਆਏ ਆ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਅਤੇ ਮੈਂ ਦਿਨ ਦੇ ਵਿੱਚ ਕੋਈ ਵੀ ਵੀਡੀਓ ਸ਼ੂਟ ਨਹੀਂ ਕੀਤੀ ਕਿਉਂਕਿ ਮੈਂ ਰੈਸਟ ਕੀਤੀ ਆ, ਮੈਂ ਪਈ ਰਹੀ ਹਾਂ, ਸਰੀਰ ਡਾਊਨ ਸੀਗਾ, ਨੀਂਦ ਵੀ ਨਹੀਂ ਸੀ ਆ ਰਹੀ ਕਿਉਂਕਿ ਬਾਡੀ ਪੇਨ ਕਰ ਰਹੀ ਸੀ। ਇੱਥੇ ਹੋ ਗਿਆ ਸੀਗਾ ਟਾਈਮ ਸਾਢੇ ਕੁ ਪੰਜ ਵਜੇ ਦਾ। ਦੇਖੋ ਜੀ ਕਿੰਨਾ ਸੋਹਣੇ ਹਰੇ ਭਰੇ ਖੇਤ ਲੱਗ ਰਹੇ ਆ। ਸਾਡੇ ਪਿੰਡ ਤੋਂ ਬਾਹਰਲਾ ਵਿਊ ਆ, ਮਤਲਬ ਕਿ ਅੱਗੇ ਜਾ ਕੇ ਸਾਡਾ ਇੱਧਰਲੀ ਸਾਈਡ ਤੋਂ ਪਿੰਡ ਆ। ਅਤੇ ਅਸੀਂ ਜਾ ਰਹੇ ਸੀਗੇ ਖੰਨੇ ਨੂੰ, ਸਹਿਜ ਦੇ ਪਾਪਾ ਆਏ ਸੀਗੇ, ਮੈਨੂੰ ਲੱਗਦਾ ਚਾਰ ਸਾਢੇ ਕੁ ਚਾਰ ਵਜੇ ਆਏ ਸੀਗੇ ਵਾਪਸ ਚੰਡੀਗੜ੍ਹ ਤੋਂ। ਫਿਰ ਆ ਕੇ ਫਿਰ ਮੈਨੂੰ ਮੈਂ ਉਹਨਾਂ ਨੂੰ ਰੋਟੀ ਪਾਣੀ ਬਣਾ ਕੇ ਦਿੱਤਾ ਕਿਉਂਕਿ ਸਵੇਰ ਦੀ ਖਾ ਕੇ ਗਏ ਹੋਏ ਸੀਗੇ, ਫਿਰ ਆ ਕੇ ਹੀ ਖਾਧੀ ਆ। ਫਿਰ ਮੈਂ ਕਿਹਾ ਚਲੋ ਵੀ ਨਾਲੇ ਮੈਂ ਬੱਚੇ ਸਕੂਲ ਤੋਂ ਆ ਗਏ ਸੀ ਉਹਨਾਂ ਨੂੰ ਬਣਾ ਤੇ ਸੀਗੇ, ਨਾਲੇ ਸਹਿਜ ਦੇ ਪਾਪਾ ਨੂੰ ਬਣਾ ਕੇ ਦਿੱਤੀ ਰੋਟੀ। ਫਿਰ ਇਹਦੇ ਪਾਪਾ ਕਹਿੰਦੇ ਤਿਆਰ ਹੋ ਜਾ ਵੀ ਚੱਲ ਤੈਨੂੰ ਮੈਂ ਮੈਡੀਸਨ ਦਵਾ ਕੇ ਲੈ ਕੇ ਆਉਣਾ, ਕਿਉਂਕਿ ਮੇਰੀ ਬਾਡੀ 'ਚ ਦਰਦ ਇੰਨਾ ਜ਼ਿਆਦਾ ਸੀ ਨਾ, ਮੇਰੇ ਤੋਂ ਨਹੀਂ ਸੀਗਾ ਉਹ ਕੀਤਾ ਜਾਂਦਾ, ਕੋਈ ਕੰਮ ਨਹੀਂ ਸੀ ਹੋ ਰਿਹਾ। ਪਰ ਮੈਂ ਆਪਣੇ ਆਪ ਨੂੰ ਇੰਨਾ ਸਿੱਟਦੀ ਵੀ ਹੈ ਨਹੀਂ ਗੀ ਹੈ ਨਾ ਵੀ ਮੈਂ ਕੰਮ ਛੱਡ ਕੇ ਪੈ ਜਾਵਾਂ। ਇਹ ਆ ਜੀ ਸਾਡੇ ਪਿੰਡ ਦਾ ਮੰਦਰ, ਮਾਤਾ ਸ਼ੀਤਲਾ ਮਾਤਾ ਜੀ ਦਾ ਮੰਦਰ ਆ ਅਤੇ ਇੱਥੇ ਕੰਮ ਚੱਲੀ ਜਾਂਦਾ ਹਜੇ। ਬਹੁਤ ਸੋਹਣਾ ਰੈਡੀ ਹੋਣਾ, ਜਦੋਂ ਵੀ ਹੋਊਗਾ ਤੁਹਾਨੂੰ ਦਿਖਾਵਾਂਗੇ, ਮੱਥਾ ਟੇਕਣ ਆਉਂਦੇ ਹੁੰਦੇ ਹਾਂ ਅਸੀਂ। ਅਤੇ ਇੱਥੇ ਜੀ ਆਪਣਾ ਖੰਨੇ ਅਸੀਂ ਪਹੁੰਚ ਗਏ ਸੀਗੇ ਮੈਡੀਸਨ ਲੈਣ ਦੇ ਲਈ, ਬੱਚੇ ਵੀ ਨਾਲੇ ਆ ਗਏ ਸੀਗੇ। ਸਹਿਜ ਦੇ ਪਾਪਾ ਨੇ ਤਾਂ ਕਿਹਾ ਸੀ ਤੁਸੀਂ ਰਹਿਣ ਦਿਓ, ਘਰੇ ਰਹੋ, ਤੁਸੀਂ ਕੀ ਕਰਨ ਜਾਣਾ। ਅਤੇ ਬੱਚੇ ਕਹਿੰਦੇ ਨਹੀਂ ਪਾਪਾ ਅਸੀਂ ਨਾਲ ਚੱਲਦੇ ਹਾਂ। ਅਤੇ ਇੱਥੇ ਸਹਿਜ ਵੀਡੀਓ ਲੱਗ ਗਈ ਸੀਗੀ ਬਣਾਉਣ। ਅਸੀਂ ਚੱਲੇ ਸੀਗੇ ਹੋਸਪਿਟਲ 'ਚ ਡਾਕਟਰ ਤੋਂ ਮੈਡੀਸਨ ਲੈਣ, ਕਿਉਂਕਿ ਮੈਂ ਪਹਿਲਾਂ ਵੀ ਬਿਮਾਰ ਹੋ ਗਈ ਸੀ, ਮੈਂ ਇੱਥੋਂ ਹੀ ਮੈਡੀਸਨ ਖਾਧੀ ਸੀਗੀ। ਇੱਥੇ ਡਾਕਟਰ ਇੱਕ ਬੈਠਦੇ ਨੇ, ਡਾਕਟਰ ਉਮੇਰ ਡਾਕਟਰ ਨੇ, ਬਹੁਤ ਵਧੀਆ, ਉਹਨਾਂ ਦੀ ਸਮਝ ਬਹੁਤ ਵਧੀਆ ਏ। ਵੈਸੇ ਤਾਂ ਕਾਫੀ ਡਾਕਟਰ ਆਉਂਦੇ ਨੇ, ਪੀ ਜੀ ਆਈ ਤੋਂ ਵੀ ਆਉਂਦੇ ਨੇ, ਅਤੇ ਇਹਨਾਂ ਦੇ ਡਾਕਟਰ ਦੀ ਸਮਝ ਬਹੁਤ ਵਧੀਆ ਏ। ਅਤੇ ਮੈਂ ਅੰਦਰ ਮੈਡੀਸਨ ਲੈਣ ਰਹੀ ਸੀਗੀ, ਸਹਿਜ ਮੇਰੀ ਵੀਡੀਓ ਬਣਾਉਣ ਲੱਗ ਗਈ। ਨਹੀਂ ਨਹੀਂ ਸੀ ਇਹ ਬਣਾਉਂਦੀ ਹੁੰਦੀ, ਨਹੀਂ ਇਹਨੂੰ ਕਹਿ ਕਹਿ ਕੇ ਬਣਵਾਉਣੀ ਪੈਂਦੀ ਸੀ, ਬਟ ਹੁਣ ਲੈਣ ਲੱਗ ਗਈ ਸ਼ੋਰਟ।
ਅਤੇ ਇੱਥੇ ਇਹ ਬਾਹਰੇ ਬੈਠੇ ਸੀਗੇ, ਸਹਿ ਦੇ ਪਾਪਾ ਨੂੰ ਕਾਲ ਆਈ ਹੋਈ ਸੀਗੀ ਅਤੇ ਮੈਂ ਅੰਦਰ ਦੱਸ ਰਹੀ ਸੀ, ਫਿਰ ਸਹਿ ਦੇ ਪਾਪਾ ਵੀ ਆ ਗਏ ਸੀਗੇ। ਅਤੇ ਡਾਕਟਰ ਨੇ ਕੁਛ ਕੁ ਟੈਸਟ ਕਰਵਾਏ ਸੀਗੇ, ਜਿਵੇਂ ਕਿ ਮੇਰੀ ਪਹਿਲੀ ਰਿਪੋਰਟ ਵੀ ਕਢਵਾ ਲਈ ਸੀਗੀ ਉਹਨਾਂ ਨੇ, ਜੋ ਮੈਂ ਮੈਡੀਸਨ ਖਾਧੀ ਸੀਗੀ, ਅਤੇ ਹੁਣ ਨਿਊ ਟੈਸਟ ਕਰਵਾਏ ਸੀਗੇ। ਟੈਸਟ ਦੇ ਵਿੱਚ ਟਾਈਫਾਇਡ ਦੀ ਸਟਾਰਟਿੰਗ ਆ, ਜਿਵੇਂ ਮੰਨ ਲਓ ਵੀ ਸ਼ੁਰੂ ਹੋ ਸ਼ੁਰੂਆਤ ਹੋ ਰਹੀ ਆ, ਅਤੇ ਇੱਕ ਮੇਰਾ ਸ਼ੂਗਰ ਲੈਵਲ ਥੋੜ੍ਹਾ ਜਿਹਾ ਬਾਰਡਰ ਲਾਈਨ 'ਤੇ ਆ, ਹੈ ਨਾ। ਜਿਵੇਂ ਡਾਕਟਰ ਨੇ ਇਹੀ ਕਿਹਾ ਵੀ ਤੁਸੀਂ ਜਿਹੜਾ ਮਿੱਠਾ ਬਿਲਕੁਲ ਬੰਦ ਕਰ ਦਿਓ। ਅਤੇ ਮੈਂ ਤਾਂ ਵੈਸੇ ਵੀ ਮਿੱਠਾ ਬਹੁਤ ਘੱਟ ਖਾਂਦੀ ਹਾਂ, ਮੈਂ ਇੰਨਾ ਜ਼ਿਆਦਾ ਮਿੱਠਾ ਨਹੀਂ ਖਾਂਦੀ, ਬਸ ਮੋਰਨਿੰਗ ਇੱਕ ਕੱਪ ਚਾਹ ਹੁੰਦਾ ਏ, ਜਾਂ ਬਸ ਕੋਲਡ ਡਰਿੰਕ ਵੀ ਹੁਣ ਤਾਂ ਮੈਂ ਦੋ ਦੋ ਤਿੰਨ ਤਿੰਨ ਦਿਨ ਨਹੀਂ ਪੀਂਦੀ ਹੈਗੀ, ਕਿਉਂਕਿ ਇੱਕ ਟਾਈਮ ਮੇਰਾ ਕੋਲਡ ਡਰਿੰਕ ਹੁੰਦਾ। ਜ਼ਿਆਦਾ ਮੈਂ ਮਿੱਠਾ ਵਗੈਰਾ ਕੁਛ ਨਹੀਂ ਖਾਂਦੀ। ਤੁਸੀਂ ਦੇਖਿਆ ਹੀ ਹੈ ਵਲੋਗਸ ਦੇ ਵਿੱਚ ਵੀ ਵੀ ਮੈਂ ਮਿੱਠੇ ਵਾਲੀਆਂ ਚੀਜ਼ਾਂ ਬਹੁਤ ਘੱਟ ਬਣਾਉਂਦੀ ਹਾਂ ਅਤੇ ਬਹੁਤ ਘੱਟ ਖਾਂਦੇ ਹਾਂ। ਉਸ ਤੋਂ ਬਾਅਦ ਜੀ ਮੈਡੀਸਨ ਲੈ ਕੇ ਡਾਕਟਰ ਨੇ ਮੈਡੀਸਨ ਦੇ ਦਿੱਤੀ ਸੀਗੀ, ਕਹਿੰਦੇ ਵੀ ਹਲੇ ਖਾ ਕੇ ਦੇਖੋ, ਜੇ ਕੁਛ ਫਰਕ ਪਿਆ ਤਾਂ ਫਿਰ ਤੁਸੀਂ ਵੀ ਇੰਨੇ ਦਿਨਾਂ ਬਾਅਦ ਆਉਣਾ, ਜੇ ਨਾ ਫਰਕ ਪਿਆ ਤਾਂ ਤੁਸੀਂ ਕੱਲ੍ਹ ਨੂੰ ਆ ਜਾਇਓ, ਫਿਰ ਕੋਈ ਗੱਲ ਨਹੀਂ, ਹੈ ਨਾ। ਅਤੇ ਬਾਕੀ ਇਹ ਡਾਕਟਰ ਦੀ ਮੈਨੂੰ ਮੈਡੀਸਨ ਬਹੁਤ ਵਧੀਆ ਲੱਗਦੀ ਆ, ਬਹੁਤ ਸਮਝ ਆ, ਅਤੇ ਮੈਂ ਠੀਕ ਵੀ ਜਲਦੀ ਹੋ ਜਾਂਦੀ। ਇਹ ਹੈਗੀ ਆ ਜੀ ਸਾਡੀ ਖੰਨੇ ਦੀ ਮਾਰਕੀਟ, ਸੁਭਾਸ਼ ਸੁਭਾਸ਼ ਬਾਜ਼ਾਰ, ਹੈ ਨਾ। ਸਾਡੇ ਖੰਨੇ ਦੀ ਮਾਰਕੀਟ ਹੈ ਇਹ, ਬਹੁਤ ਜ਼ਿਆਦਾ ਵਧੀਆ ਏ, ਅਤੇ ਇੱਥੋਂ ਬਿਨਾਂ ਤਾਂ ਮੈਨੂੰ ਕਿਤੇ ਵੀ ਪਸੰਦ ਨਹੀਂ ਆਉਂਦਾ ਕੁਛ ਵੀ, ਕਿਉਂਕਿ ਸਾਡਾ ਖੰਨਾ ਜੀ ਬੈਸਟ ਆ, ਹੈ ਨਾ। ਇਹ ਆ ਗਏ ਜੀ ਅਸੀਂ ਪਿੰਡ ਨੂੰ। ਇਹ ਸਾਡੇ ਬਾਬਾ ਮਸਤ ਰਾਮ ਜੀ ਦੀ ਸਮਾਧ ਬਣੀ ਹੋਈ ਆ, ਅਤੇ ਕਦੇ ਆਈ ਤਾਂ ਹੈ ਨਹੀਂ ਮੈਂ ਇੱਥੇ, ਬਸ ਆਉਂਦੇ ਜਾਂਦੇ ਸਿਰ ਜ਼ਰੂਰ ਝੁਕਾ ਦਈਦਾ। ਇਹ ਨਾ ਮਤਲਬ ਕਿ ਅਸੀਂ ਦੂਜੀ ਸਾਈਡ ਨੂੰ ਆਏ ਸੀਗੇ, ਜਿਹੜੇ ਰਸਤੇ ਅਸੀਂ ਗਏ ਸੀ ਨਾ ਉੱਧਰ ਥੋੜ੍ਹਾ ਜਿਹਾ ਕੰਮ ਚੱਲੀ ਜਾਂਦਾ ਸੀਗਾ, ਤਾਂ ਕਰਕੇ ਫਿਰ ਅਸੀਂ ਦੂਜੀ ਸਾਈਡ ਆ ਗਏ ਸੀ। ਆਹ ਵੀ ਸਾਡੇ ਪਿੰਡ ਦੇ ਘਰ ਨੇ, ਇਹ ਮੈਨੂੰ ਲੱਗਦਾ ਸੈਂਸੀਆਂ ਦੇ ਘਰ ਨੇ, ਬਾਕੀ ਮੈਨੂੰ ਪਤਾ ਵੀ ਨਹੀਂ ਹੈਗਾ। ਇੱਧਰ ਵੀ ਕਾਫੀ ਪਿੰਡ ਦੀ ਤਰ੍ਹਾਂ ਹੀ ਬਣਿਆ ਹੋਇਆ, ਕਾਫੀ ਬਹੁਤ ਜ਼ਿਆਦਾ ਘਰ ਨੇ। ਅਤੇ ਇਹ ਹੈਗੀ ਆ ਜੀ ਸਾਡੇ ਮਤਲਬ ਕਿ ਘਰ ਦੇ ਸਾਡੇ ਬੈਕ ਸਾਈਡ ਆ, ਦੂਜੀ ਸਾਈਡ ਆ ਜਾਂਦੀ। ਇੱਧਰੋਂ ਤਾਂ ਮੈਂ ਕਿਸੇ ਨੂੰ ਜਾਣਦੀ ਵੀ ਨਹੀਂ ਹੈਗੀ, ਕਿਉਂਕਿ ਸਾਡਾ ਪਿੰਡ ਬਹੁਤ ਵੱਡਾ ਹੈ, ਤਾਂ ਕਰਕੇ ਨਹੀਂ ਪਤਾ ਲੱਗਦਾ ਹੈਗਾ। ਅਤੇ ਇਹ ਪਿੰਡ ਦੀ ਫਿਰਨੀ ਆ, ਤਾਂ ਕਰਕੇ ਸਾਨੂੰ ਨਹੀਂ ਪਤਾ ਵੀ ਕੌਣ ਹੈਗਾ ਕੌਣ ਨਹੀਂ ਹੈਗਾ, ਹੈ ਨਾ, ਬਿਲਕੁਲ ਵੀ ਪਛਾਣ ਨਹੀਂ ਕਿਸੇ ਦੀ। ਅਤੇ ਮ ਵੈਸੇ ਸਾਡੇ ਪਿੰਡ 'ਚ ਥੋੜ੍ਹਾ ਬਹੁਤਾ ਬਾਜ਼ਾਰ ਵੀ ਬਣਿਆ ਹੋਇਆ, ਦੇਖੋ ਸ਼ੋਪਸ ਬਣੀਆਂ ਹੋਈਆਂ, ਸਾਡੀ ਸਾਈਡ ਵੀ ਬਣੀਆਂ ਹੋਈਆਂ ਨੇ ਅਤੇ ਦੂਜੀ ਸਾਈਡ ਆ ਇੱਧਰ। ਇੱਧਰ ਮਤਲਬ ਕਿ ਮੈਡੀਕਲ ਜਿੰਮ ਵਗੈਰਾ ਵੀ ਖੁੱਲ੍ਹਿਆ ਹੋਇਆ, ਹੈ ਨਾ। ਹਰ ਇੱਕ ਚੀਜ਼ ਮਿਲ ਜਾਂਦੀ ਹੈ। ਪਿੰਡ ਦੇ ਵਿੱਚ ਵੀ ਬਹੁਤ ਦੁਕਾਨਾਂ ਨੇ, ਸ਼ੋਪਸ ਵਗੈਰਾ ਨੇ, ਜੋ ਕੱਪੜੇ ਲੈਣੇ ਆ ਜਾਂ ਕਿਸੇ ਨੇ, ਹੈ ਨਾ, ਕੋਸਮੈਟਿਕ ਦਾ ਕੁਛ ਵੀ ਲੈਣਾ ਹੈ, ਹੈ ਨਾ, ਮਿਲ ਜਾਂਦਾ ਹੈ। ਅਤੇ ਇੱਥੇ ਜੀ ਬਸ ਹੁਣ ਅਸੀਂ ਆਪਣੇ ਘਰ ਨੂੰ ਜਾ ਰਹੇ ਸੀਗੇ। ਸਾਡੇ ਪਿੰਡ ਦੇ ਮਤਲਬ ਕਿ ਸਾਡੇ ਘਰਾਂ ਤੋਂ ਦੂਜੀ ਸਾਈਡ ਦਾ ਪਾਸਾ ਹੈ, ਇੱਧਰਲੀ ਪਾਸੇ ਨੂੰ ਘੱਟ ਹੀ ਜਾਣਦੇ ਆ। ਬਸ ਆਹ ਇੱਕ ਦੋ ਘਰਾਂ ਨੂੰ ਮੈਂ ਜ਼ਰੂਰ ਜਾਣਦੀ, ਕਿਉਂਕਿ ਸ਼ਾਇਦ ਟਿਊਸ਼ਨ ਪੜ੍ਹਦੇ ਸੀਗੇ ਅਤੇ ਇੱਧਰ ਆਂਟੀ ਹੋਣੀ ਮਤਲਬ ਕਿ ਇਹਨਾਂ ਦੀ ਚੱਕੀ ਆ, ਆਟਾ ਚੱਕੀ, ਗੁਰੂ ਘਰ ਵਗੈਰਾ ਮਿਲ ਜਾਂਦੇ ਨੇ, ਤਾਂ ਕਰਕੇ ਥੋੜ੍ਹਾ ਜਿਹਾ ਜਾਣ ਲੈਂਦੇ ਹਾਂ। ਨਹੀਂ ਇੱਧਰੋਂ ਮੈਨੂੰ ਕਿਸੇ ਦਾ ਨਹੀਂ ਪਤਾ ਹੈਗਾ ਜ਼ਿਆਦਾ। ਜੇ ਕੋਈ ਗੁਰੂ ਘਰ 'ਚ ਜਿਵੇਂ ਹੁਣ ਸੇਵਾ ਕਰਾਉਣ ਜਾਂਦੇ, ਉੱਦਾਂ ਮਿਲ ਜਾਂਦੇ ਆ ਇੱਕ ਦੂਜੇ ਨੂੰ। ਅਤੇ ਇੱਥੇ ਅਸੀਂ ਘਰੇ ਪਹੁੰਚ ਗਏ ਸੀਗੇ। ਮੈਂ ਲੈ ਕੇ ਆਈ ਸੀਗੀ ਲੌਕੀ ਦੀ ਸਬਜ਼ੀ, ਮੈਂ ਕਿਹਾ ਚਲੋ ਬਣਾਉਂਗੀ, ਪਰ ਹੁਣ ਤਾਂ ਮੇਰੇ 'ਚ ਹਿੰਮਤ ਨਹੀਂ ਸੀਗੀ ਅਤੇ ਮੈਂ ਸਹਿਜ ਦੇ ਪਾਪਾ ਕਹਿੰਦੇ ਤੂੰ ਰਹਿਣ ਦੇ, ਕੋਈ ਨਾ ਅਚਾਰ ਨਾਲੇ ਖਾ ਲਾਂਗੇ, ਵੀ ਤੂੰ ਸਿਰਫ ਰੋਟੀ ਰੋਟੀ ਬਣਾ ਲਾ, ਵੀ ਉਹ ਵੀ ਸਹਿਜ ਬਣਾ ਲੈਂਦੀ। ਮੈਂ ਕਿਹਾ ਨਹੀਂ, ਮੈਂ ਕਿਹਾ ਚੱਲ ਮੈਂ ਬਣਾ ਹੀ ਲੈਂਦੀ ਹਾਂ। ਫਿਰ ਇੱਥੇ ਮੇਰੇ ਕੋਲ ਸੋਇਆਬੀਨ ਦਾ ਚੂਰਾ ਪਿਆ ਸੀ, ਕਿਉਂਕਿ ਇਹੀ ਜਲਦੀ ਬਣਦਾ ਹੈ ਨਾ। ਫਿਰ ਮੈਂ ਪਿਆਜ਼, ਲਾਲ ਟਮਾਟਰ, ਅਦਰਕ, ਲਸਣ ਸਾਰਾ ਇਹ ਪੇਸਟ ਤਿਆਰ ਕਰ ਲਿਆ ਸੀਗਾ ਚੌਪਰ ਦੇ ਵਿੱਚ ਅਤੇ ਗਰਮ ਰੱਖਤਾ ਸੀਗਾ ਓਇਲ। ਫਿਰ ਮੈਂ ਕਿਹਾ ਚਲੋ ਇਹਨੂੰ ਹੀ ਤੜਕਾ ਲਾ ਦਿੰਦੀ ਹਾਂ, ਕਿਉਂਕਿ ਅਚਾਰ ਨਾਲ ਤਾਂ ਰੋਟੀ ਖਾਧੀ ਵੀ ਨਹੀਂ ਜਾਂਦੀ ਹੈਗੀ, ਔਰ ਨਾ ਮੈਂ ਕਦੇ ਦਿੱਤੀ ਉਹ ਆ। ਸਵੇਰੇ ਜ਼ਰੂਰ ਖਾ ਲੈਂਦੇ ਨੇ ਪਰਾਂਠੇ ਵਗੈਰਾ ਹੈ ਨਾ, ਪਰ ਮੈਂ ਕਦੇ ਵੀ ਰਾਤ ਨੂੰ ਅਚਾਰ ਵਗੈਰਾ ਨਾਲ ਰੋਟੀ ਨਹੀਂ ਦਿੱਤੀ ਹੈਗੀ, ਕਿਉਂਕਿ ਦੇਖੋ ਬਿਮਾਰੀਆਂ ਨੂੰ ਜੇ ਆਪਾਂ ਜ਼ਿਆਦਾ ਬਿਮਾਰ ਸਮਝ ਲੈਂਦੇ ਹਾਂ, ਉਹ ਆਪਾਂ ਨੂੰ ਜ਼ਿਆਦਾ ਘੇਰ ਲੈਂਦੀਆਂ ਨੇ। ਮੇਰੇ ਤਾਂ ਜਿੱਥੇ ਤੱਕ ਹੁੰਦਾ, ਜਦੋਂ ਮੈਨੂੰ ਮੇਰਾ ਸਰੀਰ ਸੈੱਟ ਲੱਗਦਾ ਨਾ, ਮੈਂ ਆਪਣਾ ਉੱਠ ਉੱਠ ਕੇ ਕੰਮ ਕਰਦੀ ਹਾਂ। ਜਦੋਂ ਮੈਨੂੰ ਤਕਲੀਫ ਹੁੰਦੀ ਆ, ਮੈਂ ਪੈ ਜਾਂਦੀ ਹਾਂ, ਮੈਂ ਫਿਰ ਕੰਮ ਕਰਦੀ ਹਾਂ। ਪਰ ਮੈਨੂੰ ਡਾਕਟਰ ਵੀ ਕਹਿ ਦਿੰਦੇ ਆ ਵੀ ਜਿਹੜਾ ਤੂੰ ਰੈਸਟ ਨਹੀਂ ਨਾ ਕਰਦੀ, ਰੈਸਟ ਦੇ ਕਾਰਨ ਫਿਰ ਤੈਨੂੰ ਜ਼ਿਆਦਾ ਪ੍ਰੋਬਲਮ ਹੁੰਦੀ ਆ ਹੈ ਨਾ। ਪਰ ਫਿਰ ਆਪਾਂ ਰੈਸਟ ਕਿਹਦੇ ਸਿਰ 'ਤੇ ਕਰਨੀ ਆ ਹੈ ਨਾ, ਜਦੋਂ ਪਤਾ ਵੀ ਆਪਾਂ ਹੀ ਘਰ ਦੇ ਵਿੱਚ ਹੈਗੇ ਆ ਰੈਸਟ। ਪਰ ਮੈਨੂੰ ਮੇਰੇ ਹਸਬੈਂਡ ਦੀ ਬਹੁਤ ਸਪੋਰਟ ਆ ਹੈ ਨਾ। ਅਤੇ ਇਸ ਟਾਈਮ ਵੀ ਮੈਂ ਸਬਜ਼ੀ ਬਣਾ ਰਹੀ ਸੀਗੀ ਅਤੇ ਉਹ ਕੱਪੜੇ ਧੋ ਰਹੇ ਸੀਗੇ, ਕਿਉਂਕਿ ਬੱਚਿਆਂ ਨੇ ਸਵੇਰੇ ਸਕੂਲ ਜਾਣਾ ਸੀਗਾ, ਤਾਂ ਕਰਕੇ ਡਰੈਸਾਂ ਵਗੈਰਾ ਸੀਗੀਆਂ। ਅਤੇ ਫਿਰ ਆਪਣੀ ਗੱਡੀ ਵੀ ਧੋਣ ਲੱਗ ਗਏ, ਨਾਲੇ ਮਸ਼ੀਨ 'ਚ ਕੱਪੜੇ ਪਾ ਲਏ ਨਾਲ ਦੀ ਨਾਲ। ਕਹਿੰਦੇ ਕੋਈ ਨਾ ਵੀ ਮੈਂ ਕੱਪੜੇ ਧੋ ਦਿੰਦਾ। ਇਹ ਨਹੀਂ ਹੁੰਦਾ ਹੈਗਾ ਵੀ ਕਿ ਲੋਕ ਕਹਿ ਦਿੰਦੇ ਹੈ ਨਾ ਜਨਾਨੀ ਨੀਚੇ ਲੱਗਿਆ, ਇਹ ਤਾਂ ਜਨਾਨੀ ਵਾਲੇ ਕੰਮ ਕਰਦਾ। ਲੋਕ ਮਤਲਬ ਕਿ ਮੈਂ ਸਹਿਜ ਦੇ ਪਾਪਾ ਦੀ ਗੱਲ ਨਹੀਂ ਕਰਦੀ, ਜਿਹੜਾ ਕੋਈ ਵੀ ਵੀਰ ਹੈਲਪ ਕਰਾਉਂਦਾ ਆਪਣੀ ਹੈ ਨਾ ਵਾਈਫ ਦੀ, ਲੋਕ ਉਹਨਾਂ ਦੀ ਸੋਚ ਇਹੋ ਜਿਹੀ ਗੰਦੀ ਹੁੰਦੀ ਹੈ, ਜਿਨ੍ਹਾਂ ਨੇ ਆਪ ਕਦੇ ਡੱਕਾ ਨਹੀਂ ਤੋੜਨਾ ਹੁੰਦਾ, ਆਪ ਕਦੇ ਪਾਣੀ ਦਾ ਘੁੱਟ ਵੀ ਨਹੀਂ ਆਪਣੀ ਵਾਈਫ ਨੂੰ ਫੜਾਉਣਾ ਹੁੰਦਾ, ਉਹ ਗੰਦੇ ਲੋਕਾਂ ਦੀ ਇਹੋ ਜਿਹੀ ਸੋਚ ਹੁੰਦੀ ਆ ਹੈ ਨਾ। ਕਿਉਂਕਿ ਆਪਾਂ ਹਰ ਇੱਕ ਦੀ ਸੋਚ ਨੂੰ ਨਹੀਂ ਬਦਲ ਸਕਦੇ। ਬਟ ਸਹਿਜ ਦੇ ਪਾਪਾ ਤਾਂ ਆਪਣੀ ਮੰਮੀ ਨਾਲ ਵੀ, ਮਤਲਬ ਕਿ ਮੇਰੇ ਸੱਸ ਨਾਲ ਵੀ ਬਥੇਰੀ ਹੈਲਪ ਕਰਾਉਂਦੇ ਰਹੇ, ਆਪਣੀਆਂ ਭਾਬੀਆਂ ਨਾਲ ਵੀ ਕਰਵਾਉਂਦੇ ਸੀਗੇ ਔਰ ਮੇਰੇ ਨਾਲ ਵੀ ਕਰਵਾ ਦਿੰਦੇ ਨੇ ਹੈ ਨਾ। ਇਹਨਾਂ ਨੇ ਕਦੇ ਨਹੀਂ ਸੋਚਿਆ ਵੀ ਮੇਰਾ ਕੰਮ ਕਰਨੇ ਵਾਲਾ ਜਾਂ ਜਨਾਨੀਆਂ ਦਾ ਕੰਮ ਹੈ, ਮੈਂ ਨਹੀਂ ਕਰਨਾ ਹੈਗਾ। ਸਾਡੇ 'ਚ ਅੰਡਰਸਟੈਂਡਿੰਗ ਹੈਗੀ ਆ। ਜੇ ਮੈਂ ਬਿਮਾਰ ਆ ਤਾਂ ਸਹਿਜ ਦੇ ਪਾਪਾ ਨੇ ਘਰ ਸਾਂਭ ਲੈਣਾ, ਬੱਚੇ ਸਾਂਭ ਲੈਣੇ ਆ ਹੈ ਨਾ, ਮੈਨੂੰ ਵੀ ਸਾਂਭਦੇ ਆ। ਅਤੇ ਉਹ ਕੱਪੜੇ ਧੋ ਰਹੇ ਸੀਗੇ, ਕਿਉਂਕਿ ਮੈਨੂੰ ਚੱਕਰ ਵਗੈਰਾ ਆ ਰਹੇ ਸੀਗੇ, ਮੇਰੀ ਸਿਹਤ ਨਹੀਂ ਸੀਗੀ ਠੀਕ। ਅਤੇ ਸਹਿਜ ਦੇ ਪਾਪਾ ਤਾਂ ਰੋਟੀ ਨੂੰ ਵੀ ਮਨਾ ਕਰਦੇ ਸੀਗੇ। ਮੈਂ ਕਿਹਾ ਚਲੋ ਵੀ ਮੈਂ ਜਿੰਨਾ ਕੁ ਹੈਗਾ ਮੈਂ ਇੰਨਾ ਕੁ ਤਾਂ ਕਰ ਹੀ ਲੈਣਾ। ਅਤੇ ਇੱਥੇ ਜੀ ਆਪਾਂ ਸਬਜ਼ੀ ਨੂੰ ਤੜਕਾ ਲਾ ਲਿਆ ਸੀਗਾ, ਸਬਜ਼ੀ ਆਪਣੀ ਹੋ ਗਈ ਸੀਗੀ ਬਣ ਕੇ ਰੈਡੀ। ਸਹਿਜ ਦੇ ਪਾਪਾ ਨੇ ਗੱਡੀ ਵੀ ਧੋ ਲਈ ਸੀਗੀ, ਹੁਣ ਕੱਪੜੇ ਕੱਢੀ ਜਾਂਦੇ ਸੀਗੇ ਮਸ਼ੀਨ ਦੇ ਵਿੱਚੋਂ। ਅਤੇ ਮੈਂ ਆਪਣਾ ਆਟਾ ਗੁੰਨ ਕੇ ਦੁਪਹਿਰੇ ਰੱਖਿਆ ਸੀਗਾ, ਜੋ ਕਿ ਸਹਿਜ ਦੇ ਪਾਪਾ ਜਦੋਂ ਬੱਚੇ ਆਏ ਸੀ ਇਹਨਾਂ ਨੂੰ ਫਿਰ ਮੈਂ ਰੋਟੀ ਬਣਾ ਕੇ ਦਿੱਤੀ ਸੀ। ਅਤੇ ਉਸ ਤੋਂ ਬਾਅਦ ਜੀ ਫਿਰ ਆਟਾ ਆਪਣਾ ਪਿਆ ਹੀ ਸੀਗਾ, ਮੈਂ ਕਿਹਾ ਚਲੋ ਵੀ ਆਪਾਂ ਫੁਲਕੇ ਲਾ ਲੈਂਦੇ ਹਾਂ ਅਤੇ ਬੱਚਿਆਂ ਨੂੰ ਸਵੇਰੇ ਮੈਂ ਕਿਹਾ ਦੇਖ ਲੂੰਗੀ ਵੀ ਕੀ ਕਰਦੀ ਹਾਂ ਹੈ ਨਾ, ਜੇ ਪਤਾ ਨਹੀਂ ਵੀ ਕਿਵੇਂ ਦਾ ਹੈ ਨਾ ਸਰੀਰ ਰਹਿਣਾ, ਕਿਉਂਕਿ ਰਾਤ ਨੂੰ ਪੈਣ ਦੇ ਟਾਈਮ ਬਾਡੀ ਬਹੁਤ ਜ਼ਿਆਦਾ ਟੁੱਟਦੀ ਆ, ਇੱਕ ਤੋੜ ਲੱਗਦੀ ਆ ਇੰਨਾ ਜ਼ਿਆਦਾ, ਮਤਲਬ ਕਿ ਹੱਡ ਪੈਰ ਟੁੱਟਦੇ ਆ ਜਿਵੇਂ ਕਿਸੇ ਨੇ ਕੁੱਟਿਆ ਹੋਵੇ ਹੈ ਨਾ। ਕਿਉਂਕਿ ਟਾਈਫਾਇਡ ਦੀ ਸ਼ੁਰੂਆਤ ਹੀ ਆ। ਚਲੋ ਮੈਂ ਇੰਨਾ ਸ਼ੁਕਰ ਕਰੋ ਵੀ ਪਹਿਲਾਂ ਹੀ ਚਲੇ ਗਈ। ਅਤੇ ਸ਼ੂਗਰ ਲੈਵਲ ਮੈਂ ਅੱਗੇ ਵੀ ਦਿਖਾਇਆ ਸੀਗਾ, ਮੇਰਾ ਇੱਦਾਂ ਹੀ ਆਉਂਦਾ ਇਹ, ਮਤਲਬ ਕਿ ਬਾਰਡਰ ਲਾਈਨ 'ਤੇ ਹੀ ਹੁੰਦਾ। ਡਾਕਟਰ ਕਹਿੰਦੇ ਵੀ ਬਾਰਡਰ ਲਾਈਨ ਪਾਰ ਨਹੀਂ ਕਰਨੀ ਹੈਗੀ, ਫਿਰ ਤੁਸੀਂ ਪੇਸ਼ੈਂਟ ਬਣ ਜਾਣਾ ਹੈ ਨਾ ਸ਼ੂਗਰ ਦੇ, ਵੀ ਤੁਸੀਂ ਕੰਟਰੋਲ ਕਰਨਾ। ਮੈਂ ਤਾਂ ਹੀ ਕੰਟਰੋਲ ਰੱਖਿਆ ਹੋਇਆ, ਮੈਂ ਇੰਨਾ ਜ਼ਿਆਦਾ ਮਿੱਠਾ ਵਗੈਰਾ ਨਹੀਂ ਖਾਂਦੀ ਹੈਗੀ।
ਅਤੇ ਪ੍ਰੋਬਲਮਸ ਤਾਂ ਮੈਨੂੰ ਬਹੁਤ ਜ਼ਿਆਦਾ ਨੇ, ਪਰ ਆਪਾਂ ਕਦੇ ਇੰਨਾ ਬਿਮਾਰੀਆਂ ਨੂੰ ਗਿਣਦੇ ਨਹੀਂ ਹੈਗੇ। ਮੈਂ ਇੰਨਾ ਜ਼ਿਆਦਾ ਹਰ ਟਾਈਮ ਹਰ ਟਾਈਮ ਬਿਮਾਰੀ ਬਿਮਾਰੀ ਨਹੀਂ ਕਰਦੀ ਹੈਗੀ, ਕਿਉਂਕਿ ਬਿਮਾਰੀਆਂ ਘਰ ਕਰ ਲੈਂਦੀਆਂ ਜਿੰਨਾ ਟਾਈਮ ਆਪਾਂ ਹਾਏ ਬਿਮਾਰੀ ਹਾਏ ਬਿਮਾਰੀ ਕਹੀ ਜਾਈਏ ਸਾਨੂੰ ਆਏ। ਮੈਂ ਇਗਨੋਰ ਕਰਦੀ ਰਹਿੰਦੀ ਹਾਂ ਵੀ ਕੋਈ ਗੱਲ ਨਹੀਂ ਹੈਗੀ ਆ, ਕੋਈ ਗੱਲ ਨਹੀਂ, ਠੀਕ ਹੋ ਜਾਂਗੇ, ਕੋਈ ਚੱਕਰ ਨਹੀਂ ਹੈਗਾ। ਜਿਵੇਂ ਕਿ ਮੈਨੂੰ ਬਹੁਤ ਜ਼ਿਆਦਾ ਪ੍ਰੋਬਲਮਸ ਨੇ, ਮੋਟਾਪਾ ਆਉਣ ਦਾ ਕਾਰਨ ਵੀ ਮੇਰਾ ਬਿਮਾਰੀਆਂ ਹੀ ਨੇ, ਪਰ ਮੈਂ ਬਿਮਾਰੀਆਂ ਦੇ ਇੰਨਾ ਡਾਵਾਂ ਡੋਲ ਨਹੀਂ ਹੁੰਦੀ ਹੈਗੀ ਵੀ ਚਲੋ ਕੋਈ ਨਾ। ਪਰ ਮੈਨੂੰ ਜਦ ਹੁਣ ਜਦੋਂ ਬੋਡੀ ਪੇਨ ਕਰਦੀ ਨਾ, ਇਹ ਨਹੀਂ ਮੇਰੇ ਤੋਂ ਚੀਜ਼ ਬਰਦਾਸ਼ਤ ਹੁੰਦੀ। ਫਿਰ ਮੈਨੂੰ ਹੁੰਦਾ ਵੀ ਚਲੋ ਥੋੜ੍ਹੀ ਜਿਹੀ ਮੈਡੀਸਨ ਲੈ ਲੈਂਦੇ ਹਾਂ ਵੀ ਠੀਕ ਹੋਣ ਦੇ ਲਈ, ਹੈ ਨਾ। ਫਿਰ ਬੱਚੇ ਵੀ ਰੁਲ ਜਾਂਦੇ ਨੇ, ਹੈ ਨਾ, ਬੱਚਿਆਂ ਨੂੰ ਸਕੂਲ ਵੀ ਭੇਜਣਾ ਹੁੰਦਾ ਹੈ, ਸਾਰੇ ਕੰਮ ਕਾਰ ਵੀ ਆਪਣੇ ਘਰ ਦੇ ਦੇਖਣੇ ਹੁੰਦੇ ਆ, ਹਸਬੈਂਡ ਨੂੰ ਵੀ ਦੇਖਣਾ ਹੁੰਦਾ, ਹੈ ਨਾ, ਭੇਜਣਾ ਹੁੰਦਾ ਕੰਮ 'ਤੇ। ਕਿਉਂਕਿ ਜੇ ਮੈਂ ਸਿਹਤ ਮੇਰੀ ਸਿਹਤ ਠੀਕ ਰਹੂਗੀ ਤਾਂ ਹੀ ਸਾਰਾ ਕੁਛ ਠੀਕ ਰਹੂਗਾ, ਤਾਂ ਹੀ ਉਹ ਕੰਮ 'ਤੇ ਜਾਣਗੇ, ਹੈ ਨਾ। ਅੱਗੇ ਜਦੋਂ ਮੈਂ ਕਾਫੀ ਬਿਮਾਰ ਹੋ ਗਈ ਸੀਗੀ, ਡਿਪਰੈਸ਼ਨ ਚਲੇ ਗਈ ਸੀ, ਉਦੋਂ ਸ਼ਾਇਦ ਪਾਪਾ ਨੇ ਦੋ ਮਹੀਨੇ ਤਿੰਨ ਮਹੀਨੇ ਕੰਮ ਨਹੀਂ ਸੀ ਕੀਤਾ, ਘਰੇ ਬੈਠੇ ਰਹੇ ਸੀਗੇ। ਮਤਲਬ ਕਿ ਮੈਨੂੰ ਮੇਰਾ ਇੰਨਾ ਬੁਰਾ ਹਾਲ ਹੋ ਗਿਆ ਸੀਗਾ। ਆਪਾਂ ਲੋਕਾਂ ਨੂੰ ਲੱਗਦਾ ਹੁੰਦਾ ਵੀ ਪਤਾ ਨਹੀਂ, ਹੈ ਨਾ, ਵੀ ਆ ਗਏ YouTube 'ਤੇ। YouTube 'ਤੇ ਆਉਣ ਦਾ ਵੀ ਇੱਕ ਕਾਰਨ ਹੁੰਦਾ ਬੰਦੇ ਨੂੰ, ਹੈ ਨਾ, ਵੀ ਆਪਣਾ ਟੈਨਸ਼ਨਾਂ ਨੂੰ ਦੂਰ। ਪਰ ਅੱਜ ਕੱਲ੍ਹ ਦੇ YouTube ਤਾਂ ਇਹੋ ਜਿਹੇ ਰਹਿ ਗਏ, YouTube ਦੇ ਵਿੱਚ ਵੀ ਟੈਨਸ਼ਨਾਂ ਹੀ ਨੇ। ਕਈ ਭੈਣਾਂ ਜਰਦੀਆਂ ਨਹੀਂ ਕਿਸੇ ਨੂੰ ਅੱਗੇ ਵੱਧਦਾ ਦੇਖ ਕੇ, ਹੈ ਨਾ। YouTube ਵੀ ਇੱਕ ਟੈਨਸ਼ਨ ਆ। ਆਪਾਂ ਆਉਂਦੇ ਇੱਥੇ ਮਾਇੰਡ ਫਰੈਸ਼ ਕਰਨ ਦੇ ਲਈ ਵੀ ਚਲੋ, ਬਾਕੀ ਆਪਾਂ ਇੰਨਾ ਧਿਆਨ ਨਹੀਂ ਦਿੰਦੇ ਹੈਗੇ। ਇੱਥੇ ਜੀ ਮੇਰੀ ਰੋਟੀ ਪਾਣੀ ਬਣ ਗਿਆ ਸੀਗਾ, ਮੈਂ ਲੱਗੀ ਸੀਗੀ ਹੱਥ ਧੋਣ। ਬਾਕੀ ਜੇ ਤੁਹਾਨੂੰ ਮੇਰੇ ਅੱਜ ਦਾ ਵਲੌਗ ਵਧੀਆ ਲੱਗਿਆ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਔਰ ਮੇਰੇ ਵਲੌਗ ਜਿਵੇਂ ਦੇ ਆਉਣਗੇ, ਪਲੀਜ਼ ਉਹਨਾਂ ਨੂੰ ਪਿਆਰ ਜ਼ਰੂਰ ਦਿਓ ਜੀ, ਕਿਉਂਕਿ ਮੇਰੀ ਤਬੀਅਤ ਠੀਕ ਨਹੀਂ ਹੈਗੀ, ਤਾਂ ਕਰਕੇ ਮੈਂ ਇੱਦਾਂ ਦੀ ਵਲੌਗ ਬਣਾ ਰਹੀ ਹਾਂ ਜਿੰਨੇ ਕੁ ਬਣ ਰਹੇ ਨੇ। ਬਾਕੀ ਜੀ ਅੱਜ ਦੇ ਵਲੌਗ ਦਾ ਇੱਥੇ ਹੀ ਕਰਦੇ ਹਾਂ ਆਪਾਂ ਐਂਡ। ਮਿਲਾਂਗੇ ਕੱਲ੍ਹ ਨੂੰ ਤੁਹਾਨੂੰ ਨਿਊ ਵਲੌਗ ਦੇ ਵਿੱਚ ਤੇ ਨਵੀਂ ਸ਼ੁਰੂਆਤ ਦੇ ਨਾਲ। ਓਕੇ ਜੀ, bye bye, good night, take care, sweet dreams, bye bye, take care.